ਅੱਜ ਤੁਹਾਨੂੰ ਦੱਸ ਦਿੰਦੇ ਆ ਵੀ ਸਾਡੀ Salon ਤੇ ਪਹਿਲੇ ਦਿਨ ਕਿੰਨੀ ਇਨਕਮ ਹੋਈ ਸੀਗੀ, ਪਹਿਲੇ ਦਿਨ ਕਿੰਨੇ ਪੈਸੇ ਕਮਾਏ ਸੀਗੇ ਆਪਾਂ। ਤੇ ਪਹਿਲੇ ਦਿਨ ਥੋੜ੍ਹੇ ਕਮਾਏ ਸੀਗੇ, ਤੁਹਾਨੂੰ ਪਤਾ ਨਵਾਂ ਨਵਾਂ ਕੰਮ ਹੁੰਦਾ ਆ। ਪਹਿਲੇ ਦਿਨ ਸੇਲ ਕੀਤੀ ਸੀਗੀ ਆਪਾਂ।
ਆ ਗਿਆ, ਆ ਗਿਆ।
Thank you ਤੁਸੀਂ ਬਾਬਾ।
ਖਾਓ ਤੁਸੀਂ, ਖਾਓ। ਹੂੰ, ਸ਼ਾਦ ਆ ਜਮੀ ਆ। ਸੁੱਟ ਦੇ, ਨੰਗ ਨਹੀਂ ਆਵੇ ਗਲੇ 'ਚ, ਸੁੱਟ ਦੋ।
ਨਹੀਂ, ਖਾ ਲੈਂਦੀ ਹੈ,
ਖਾ ਲੈਂਦੀ।
ਉਹ ਝੂਠਦੀ ਰਹਿੰਦੀ।
ਆਪਾਂ ਤਿਆਰ ਹੋ ਗਏ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਹਾਂ ਹੋਏ, ਰਾਤ ਦੀ ਗੱਡੀ ਲੋਕ ਨਹੀਂ ਕੀਤੀ। ਹਾਂ ਵੇਖੋ, ਗੱਡੀ ਰਾਤ ਦੀ ਲੋਕ ਨਹੀਂ ਆ। ਹਾਂ ਹਾਏ, ਇਹ ਰੱਬ ਹੀ ਜਾਣ। ਆਵੇ ਉਹ ਲੱਲਾ ਚਾਬੀ ਵੀ ਵਿੱਚ, ਭਾਵੇਂ ਰਾਤ ਕੋਈ ਗੱਡੀ ਲੈ ਜਾਂਦਾ। ਤੁਹਾਡੇ ਸਦਕੇ ਜਾਵਾਂ, ਪਰ ਕੈਮਰੇ ਲੱਗੇ ਕਿੰਨੇ ਖੜਨੀ ਇੱਥੇ। ਆਟੋਮੈਟਿਕ ਸਾਡੇ ਮਹੱਲੇ 'ਚ ਕਿਸੇ ਵੀ ਨਹੀਂ ਹੈਗੀ ਵੀ ਕਿਸੇ ਨੂੰ ਜਾਂਚ ਨਹੀਂ ਚਲਾਉਂਦੇ ਆਟੋਮੈਟਿਕ। ਰਾਤ ਦੀ ਗੱਡੀ ਦੇ ਵਿੱਚ ਚਾਬੀ ਵੀ ਭਾਵੇਂ ਕੋਈ ਗੱਡੀ ਲੈ ਜਾਂਦਾ ਹੈ। ਆਹੋ, ਕੰਨ ਜੇ ਖੁੱਲੇ। ਮੈਂ ਹੁਣੇ ਵੇਖਿਆ hargun ਦੀ ਵੀਡੀਓ ਬਣਾਉਣਾ, ਮੈਂ ਕਿਹਾ ਤੁਹਾਡਾ ਵਾਲਾ ਗੱਡੀ ਅਨਲੌਕ ਆ। ਜਿੱਥੇ ਆਪਣਾ Salon ਆ, ਇੱਥੇ ਥੋੜਾ ਜਿਹਾ ਨਾ ਗਰਾਊਂਡ ਦੇ ਵਿੱਚ ਘੱਟਾ ਬੜਾ ਆ, ਇੱਥੋਂ ਜ਼ਿਆਦਾ ਗੱਡੀ ਲਿਬੜਦੀ, ਉਦਾਂ ਨਹੀਂ ਥੋੜੀ ਕਿਦਾਂ ਗੱਡੀ ਖਰਾਬ ਹੁੰਦੀ ਆ। ਇੱਥੇ ਥੋੜਾ ਜਿਹਾ ਘੱਟਾ, ਇੱਥੇ ਮੈਂ ਕੋਈ ਨਹੀਂ ਮਾਲ ਪਵਾ ਦੇਣਾ ਮੈਂ ਆਪਣਾ ਸੀਮੈਂਟ ਜਿਹਦਾ ਬਣਾ ਕੇ ਨਾ ਇੱਥੇ ਘੋਲ ਜਿਹਾ ਪਾਵਾਂਗਾ, ਥੋੜਾ ਟਾਈਮ ਲੱਗਣਾ, ਪਰ ਸ਼ਬਦ ਲੱਗਾ ਹੋਇਆ ਤੇ ਐਲਸੀਡੀ ਨਹੀਂ ਲਾਇਆ ਹੈਮ ਐਲ। ਅੱਛਾ ਅੱਛਾ। ਹੁਣ ਕਈ ਕੁੜੀਆਂ ਆਉਂਦੀਆਂ ਨੇ ਸੰਦੀਪ ਨੂੰ ਮਿਲਣ ਵਾਸਤੇ, ਜਿਨ੍ਹਾਂ ਨੇ ਸੰਦੀਪ ਨੂੰ ਮਿਲਣਾ ਹੁੰਦਾ ਕਿਸੇ ਵੇਲੇ ਜਾਂ ਮਤਲਬ ਸਮੂਥਨਿੰਗ ਕਰਾਉਣੀ ਆ ਤੇ ਹਰਗੁਣ ਨੂੰ ਮਿਲਣਾ ਹੁੰਦਾ, ਬੜੇ ਚਾਅ ਨਾਲ ਆਉਂਦੀਆਂ। ਉਹ ਫਿਰ ਮੋਰਨਿੰਗ ਨਾ ਆਇਆ ਕਰੋ, ਉਹ ਫਿਰ ਟਾਈਮ ਤੁਸੀਂ ਰੱਖਿਆ ਕਰੋ ਬਾਰਾਂ ਵਜੇ ਦਾ। ਹੁਣ ਪੂਰੇ ਬਾਰਾਂ ਵੱਜ ਗਏ, ਸੰਦੀਪ ਹੁਣੀ ਰੈਡੀ ਹੈ, ਬਸ ਮੈਂ ਲੈਣ ਵਾਸਤੇ ਚੱਲਿਆ ਉਹਨਾਂ ਨੂੰ ਘਰੋਂ। ਤੇ ਬਾਰਾਂ ਵਜੇ ਨਾ ਆ ਜਾਇਆ ਕਰੋ, ਮੁਸ਼ਕਲ ਨਹੀਂ, ਸਾਢੇ ਗਿਆਰਾਂ ਬਾਰਾਂ ਇਹਦੇ ਵਿੱਚ ਆ ਜਾਇਆ ਕਰੋ, ਮੁਸ਼ਕਲ ਨਹੀਂ ਕੋਈ। ਮੈਂ ਹਾਰਨ ਦਈ ਜਾਂਦਾ, ਮੈਂ ਕਿਹਾ ਵੀ ਆ ਜਾਣਗੇ ਬਾਹਰ, ਪਰ ਆਏ ਨਹੀਂ ਅਜੇ। ਪਤਾ ਨਹੀਂ, ਕਹਿੰਦੀ ਵੀ ਰੁਕ ਜਾਓ ਦੋ ਮਿੰਟ, ਟਾਈਮ ਲੱਗਣਾ ਜੀ। ਹੁਣ ਪਤਾ ਨਹੀਂ ਕੀ ਕਰਨ ਡਏ ਜੀ। ਹਾਂਜੀ, ਕੀ ਕਰਨ ਡੇ?
ਕੁਛ ਨੀ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਤੂੰ ਸੁਣਾ।
ਠੀਕ ਠਾਕ, ਹਾਂਜੀ।
ਵੈਸੇ ਮੈਂ ਆਖਿਆ ਅੰਦਰ ਆਈ ਹੁਣ ਦੁੱਧ ਪਾਉਣਾ।
ਲੈ ਪਾਪਾ ਆ ਗਏ। ਲੈ ਆ ਤਿਆਰ ਨਹੀਂ ਹੋਈ।
ਮੈਂ ਇਹਨੂੰ ਸਵਾ ਕੇ ਚੱਲ ਜਾਂਦੇ ਆ ਨਾ, ਫਿਰ ਉੱਠੂਗੀ, ਫਿਰ ਲੈ ਜਾਵਾਂਗੇ।
ਕੀ ਆਨੀ?
ਉੱਥੇ ਆ ਸੌ ਜਾਂਦੀ ਜਾਂਦੇ ਆ।
ਨਹੀਂ ਨਹੀਂ ਕਰਨੀ ਕਰਨੀ ਹੈ, ਕਰਨੀ ਕਿਉਂ ਨਹੀਂ ਹੈ? ਚੱਲ ਆ ਜਾ, ਆ ਜਾ, ਚੱਲ ਗਏ। ਧੁੱਪ ਨਹੀਂ ਲੱਗੀ?
ਲੱਗੀ।
ਅੱਛਾ, ਸੇਕੀ ਨਹੀਂ ਫਿਰ?
ਸੇਕਣੀ ਆ।
ਸੇਕ ਲੈ, ਕੋਈ ਨਹੀਂ, ਕੋਈ ਨਹੀਂ। ਖੁਰੇ ਨਹੀਂ ਆਪਣੇ ਆਪਣੇ ਘਰ ਜਾ, ਏਦਾਂ ਬੀਬੀ ਕਹਿੰਦੀ ਹੁੰਦੀ ਸਾਡੀ, ਜਿਹਨੂੰ ਖੰਘ ਆਵੇ। ਏਦਾਂ ਸਾਡੀ ਹਰਗੁਣ ਮਗਰ ਮਗਰ ਆ ਜਾਂਦੀ ਆ ਓਏ।
ਮੈਂ ਲੈਣ ਵਾਸਤੇ ਆਇਆ ਸੀਗਾ ਆਹ ਵਾਲੇ ਬਰੱਸ਼। ਕਿੰਨਾ ਰਿਸਕੀ ਕੰਮ ਹੈ ਨਾ, ਮਹਾਰਾਜ ਭਲਾ ਕਰੇ ਵੀਰ ਦਾ ਵੀ। ਹਰਗੁਣ ਰੋਣ ਡਈ ਆ, ਉਹਨੂੰ ਲੈਣ ਵਾਸਤੇ ਆਇਆ ਵਾ, ਫੋਨ ਆਇਆ ਮੰਮੀ ਦਾ। ਕਿੱਥੇ ਆ ਸੋਨਾ, ਕਿੱਥੇ ਆ ਸੋਨਾ? ਸੋਨੇ ਉੱਤੇ ਹੀ ਲੱਗਦਾ ਉੱਪਰ ਆ। ਕਿ- ਕਿੱਥੇ ਆ? ਹਾਂਜੀ, ਆਵਾਜ਼ਾਂ ਮਾਰਨੀ, ਕਹਿੰਦੀ ਪਾਪਾ ਵੇਖਿਆ ਆਵਾਜ਼ਾਂ ਮਾਰਨੀ। ਹਾਂਜੀ, ਕਿੱਥੇ ਆ? ਓ ਤੇਰੀ ਭਲੀ ਹੋ ਜੀ, ਆ ਗਈ। ਮੰਮਾ ਆਉਣ ਲੱਗੇ ਆ, ਚੱਲ ਮੰਮਾ ਕੋ ਚੱਲੀਏ, ਚੱਲੀਏ ਮੰਮਾ ਕੋ ਜਾਣਾ ਹੈ? ਮੰਮਾ ਨਹੀਂ ਆਏ, ਚੱਲ ਚੱਲੀਏ, ਚੱਲ ਚੱਲੀਏ ਮੰਮਾ ਕੋ ਜਾਣਾ ਆ, ਮੰਮਾ ਕੋ ਜਾਣਾ ਆ। ਚੱਲ ਫਿਰ ਬੱਛੀ ਪਾ ਨਾ ਪਹਿਲਾਂ, ਫਿਰ ਚੱਲਦੇ, ਪਹਿਲਾਂ ਬੱਛੀ ਪਾ। ਆ ਘੁੱਟ ਕੇ ਘੁੱਟ ਘੁੱਟ ਕੇ ਪਾ ਦੇ, ਘੁੱਟ ਦੇ। ਓ ਤੇਰੀ ਭਲੀ ਹੋ ਜੀ, ਇੱਕ ਪਾਰੀ ਕਰ ਦੇ। ਆ ਮੈਂ ਹੀ ਕਰਨੀ ਆ, ਮੈਂ ਹੀ ਕਰਨੀ ਪਾਰੀ। ਹੂੰ, ਆ ਆ ਚਲੋ ਚੱਲੀਏ, ਮੈਂ ਲੈਣ ਆਇਆ ਤੈਨੂੰ, ਚੱਲ ਚੱਲੀਏ। ਇਹ ਕੀ ਖਾਣ ਡਿਆ ਵਾ? ਕਿਹਦੇ ਕੋਲ ਲਈ ਆ ਇਹ? ਕਿਹਨੇ ਦਿੱਤੀ?
ਸਿਰ ਜਦੋਂ ਆਇਆ ਕਿੰਨੇ ਮਾਰਿਆ ਸੀ? ਕਿੰਨੇ
<laughs>
ਕਿੱਦਾਂ ਮਾਰਿਆ ਸੀ?
ਹਾਏ, ਏਦਾਂ ਮਾਰਿਆ ਸੀ ਤੇ ਫਿਰ ਫਿਰ ਵਾਹ ਲਿਆ ਮੁੜ ਕੇ ਸਿਰ ਚੁੱਪ ਕਰਕੇ, ਤੇ ਪਹਿਲਾਂ ਹੀ ਵਗਾ ਲੈਂਦੀ। ਦਾਦੀ ਨੇ ਕਿੱਦਾਂ ਚਪੇੜ ਮਾਰੀ ਸੀ? ਹਾਏ, ਏਦਾਂ ਮਾਰੀ ਸੀ।
ਦਾਦੂ ਨੇ ਮਾਰਿਆ ਸੀ।
ਮੈਂ ਤੈਨੂੰ ਮਾਰਨਾ ਹੀ ਖੱਬੀਏ ਦੀ, ਇਹ ਬੂਥੀ ਲਾਲ ਕਰ ਦੂੰ।
ਹਾਏ, ਕਿੰਨੀ ਕੁਝ
ਤੂੰ ਮੈਨੂੰ ਮਾਰਿਆ, ਮੈਂ ਤੈਨੂੰ ਚੀਜ਼ੀ ਦਿੱਤੀ, ਦੇ ਦੇ ਮੇਰੀ ਚੀਜ਼ੀ, ਦੇ ਦੇ ਮੇਰੀ ਟੋਪੀ। ਤੂੰ ਮੈਨੂੰ ਮਾਰਦੀ ਹੈ, ਤੂੰ ਮੈਨੂੰ ਮਾਰਿਆ, ਮੈਨੂੰ ਟੋਪੀ ਦੇ ਦੇ।
ਤਾਂ ਨਹੀਂ ਮਾਰਦੀ। ਕੋਈ ਸੌਰੀ, ਕੋਈ ਸੌਰੀ, ਕੋਈ ਸੌਰੀ। ਗੋਭੀ ਲੈ ਲਓ, ਗੋਭੀ ਲੈ ਲਓ ਕਹਿੰਦੀ।
ਟੋਪੀ ਲੈ ਲਓ।
ਆਜੋ ਆਜੋ ਆਜੋ, ਚੱਲੀਏ। ਚੱਲ ਬੂਟ ਪਾ, ਕਿੱਥੇ ਤੇਰੇ ਬੂਟ? ਬੂਟ ਕਿੱਥੇ? ਚੱਲ ਚੱਲ ਬੂਟ ਪਾਓ ਆਪਣੇ, ਜਾ ਸ਼ੂਜ਼ ਵਗੈਰਾ ਪਾ ਲਓ ਆਪਣੇ।
ਦੇ ਦੇ ਟੋਪੀ।
ਡੈਡੀ ਜੀ ਦਾ ਡੈਡੀ ਜੀ ਤੁਹਾਡਾ ਯਾਰ ਡਿਆ ਡੀਕਣ।
ਬੂਟਾ ਨਾ
ਯਾਰ ਮੇਰਾ ਉਹਨੇ ਕਰੀ।
ਡੈਡੀ ਰੋ ਰੋਜ਼ ਦਿਹਾੜੀ ਕਹਿੰਦੇ ਨੇ ਦੰਦ ਲਵਾਉਣ ਜਾਣਾ, ਅੱਜ ਵੀ ਖਣੀ ਕਹਿੰਦੇ ਸੀ ਤੇ ਅੱਜ ਵੀ ਨਹੀਂ ਗਏ।
ਕੱਲ ਜਾਣਾ ਵਾ, ਅੱਜ ਨਹੀਂ ਆ।
ਕੱਲ ਕੱਲ ਲਵਾ ਕੇ ਆਇਓ, ਏਦਾਂ ਨਾ ਆਇਓ ਲਾਰੇ ਬੁੱਤੀਆਂ 'ਚ। ਡੈਡੀ ਨੇ ਸਾਰੇ ਰਗੜਾ ਤੇ ਲਏ।
ਨਹੀਂ ਉਹਨੇ
ਮੇਰੀ ਗੱਲ ਸੁਣੋ, ਇਹ ਜੀ ਕਾਲ ਵੇਖੀ ਕਿੰਨਾ ਪੈਣਾ ਵੀ ਤੁਹਾਡਾ ਪੈਂਦਾ ਰਿਹਾ ਸੀ ਨਾ, ਹਨਾ?
ਬੜਿਆ ਚਿਰ ਐਂ ਜੀ ਕਰਦਾ ਇੱਥੇ।
ਮਹੀਨਾ ਮਹੀਨਾ ਪੈਂਦਾ ਸੀ।
ਆਹੋ, ਮਹੀਨਾ ਪੂਰਾ। ਹੋਰ ਤਰ੍ਹਾਂ ਜੀ ਕਰਦੇ ਕੱਢ ਕੇ ਬਾਹਰ ਹੀ ਕੱਢਦਾ।
ਲਿਆ ਮੈਂ ਦੇਤਾ, ਲਿਆ ਕਰ
ਹੁਣ ਨਹੀਂ, ਹੁਣ ਨਹੀਂ ਪੈਂਦਾ ਮਾਸਾ ਨਹੀਂ, ਹੁਣ ਇੱਕ ਪਰਸੈਂਟ ਨਹੀਂ।
ਹੁਣ ਨਹੀਂ ਦੇਣੀ ਐ ਨਹੀਂ ਐ
ਹੁਣ ਸਹੀ ਹੋ ਗਿਆ ਹੁਣ। ਹੁਣ ਮੰਮੀ ਤੇਰੇ ਵੈਸੇ ਅਜੀਬ ਵੀ ਨਹੀਂ ਲੱਗਦੇ ਵੀ, ਐ ਕਰ ਹਾਲ ਆ। ਹੁਣ ਰਲੇ ਪਏ ਹੈ ਨਹੀਂ, ਮਾਸਾ ਨਹੀਂ ਅਜੀਬ ਲੱਗਦੇ।
ਹੂੰ
ਹਾਂ, ਤੇ ਡੈਡੀ ਦੇ ਵੇਖੀ ਕਿੰਨੇ ਅਜੀਬ ਲੱਗਣੇ, ਲਵਾ ਤੇ ਲਏ ਨਾ, ਉਹ ਉਹ ਸ਼ਕਲ ਨਹੀਂ ਰਹਿੰਦੀ ਬੰਦੇ ਦੀ, ਫਰਕ ਪੈਂਦਾ।
ਹਾਂਜੀ।
ਹੁਣ ਮੰਨ ਲਓ ਮੰਮੀ ਤੁਸੀਂ ਆ ਲਵਾਇਆ ਵਾ ਨਾ, ਤੇ ਮੰਨ ਕੇ ਚੱਲਦੇ ਤੁਹਾਡਾ ਬੁੱਲ ਥੋੜਾ ਜਿਹਾ ਉੱਚਾ ਰਹਿੰਦਾ ਇਧਰੋਂ।
ਹੂੰ
ਹਾਂ, ਰਹਿੰਦਾ ਉੱਚਾ ਕਿ ਹਾਂ ਹਾਂ ਇੱਥੋਂ ਇੱਥੋਂ ਉੱਚਾ ਰਹਿੰਦਾ। ਤੇ ਉਹ ਚੀਜ਼ ਆ ਡੈਡੀ ਦਾ ਆੜ ਬੁੱਲ ਜਿਹੜਾ ਉੱਚਾ ਰਹਿਣਾ, ਵੇਖੀ ਫਰਕ ਪੈਣਾ ਪੈਣਾ ਜੋ ਮਰਜ਼ੀ ਹੋ ਜਾਵੇ।
ਹੂੰ।
ਲਓ ਜੀ, ਲਓ ਲਓ।
ਮੁੜ ਕੇ ਪਰਸਨੈਲਿਟੀ ਮਰ ਜਾਣੀ। ਅੱਗੇ ਲੋਕੀ ਕਹਿੰਦੇ ਅੰਕਲ ਦੀ ਪਰਸਨੈਲਿਟੀ, ਮੁੜ ਕੇ ਪਰਸਨੈਲਿਟੀ ਮਰ ਜਾਣੀ ਵੇਖੀ।
ਉਹ ਜ਼ਿਆਦਾ ਦੰਦ ਦਿਖਿਆ ਕਰਨ।
ਨਹੀਂ ਕਿਉਂ ਬੇਟੀ ਕੋਈ ਨਹੀਂ।
ਐਦਾਂ ਡੈਡੀ ਐਵੇਂ ਬੋੜਾ ਜਿਹਾ ਹੋ ਗਿਆ ਸਗੋਂ। ਡੈਡੀ ਜੀ ਐ ਕਰਾ ਅਗਲੇ ਦੰਦ ਉਹ ਆਏ ਕਿੱਦਾਂ ਦੇ ਕਿੰਨੇ ਭੈੜੇ ਆ, ਬਹੁਤ ਭੈੜੇ ਲੱਗਦੇ ਦੰਦ ਤਾਂ।
ਉਹ ਆਪੇ ਦਿਖਿਆ ਕਰਨੇ ਜਦੋਂ।
ਹੇਠਲੇ ਦੰਦ ਤੁਹਾਡੇ ਸਹੀ ਆ ਹਨਾ, ਉੱਪਰਲੇ ਹੀ ਬਹੁਤੇ ਖਰਾਬ ਹੋਏ ਆ, ਹਨਾ।
ਹੂੰ।
ਡਨ। ਹਾਂ ਜਮੀ ਡਨ।
ਚੱਲੀਏ ਚੱਲੀਏ, ਚਲੋ ਬੂਟ ਪਾਓ ਫਿਰ,
ਇਹਦੇ ਬੂਟ ਕਿੱਥੇ?
ਬੂੜਾ
ਉਧਰ ਪਏ ਆ।
ਉਧਰ ਵੀ ਹੈ ਨਹੀਂ।
ਪੌੜੀ ਲੱਗ।
ਕਿੱਥੇ ਚੱਲਿਆ ਪੁੱਤ? ਮੰਮੀ ਕੋ? ਵੈਰੀ ਗੁੱਡ। ਮੰਮਾ ਕੋ ਚੱਲਾ? ਪਾਪਾ ਕੋ ਵੀ? ਅੱਛਾ ਅੱਛਾ, ਠੀਕ ਹੈ। ਚੁੱਪ ਕਰਕੇ ਏਦਾਂ ਬੈਠੀ ਰਹੀ, ਜੇ ਸ਼ੈਤਾਨੀ ਕੀਤੀ ਤੇ ਸੱਚੀ ਗੱਲ ਹੀ ਵੱਜਦਿਆਂ ਵਾਰ ਨਹੀਂ ਆਉਣਾ, ਇੱਕ ਮਿੰਟ ਦਾ ਵੀ ਸਮਾਂ ਨਹੀਂ ਹੈਗਾ ਹਿਸਾਬ ਵਾਲਾ। ਮਾਰਨਾ ਚਲੋ ਕੀ ਹੁੰਦਾ ਵਾ, ਇੰਨੇ ਨਾ ਡਰਾਵਾ ਪਾਇਆ ਹੋਵੇ ਨਾ ਤੇ ਇਹ ਮੁੜ ਕੇ ਸ਼ੈਤਾਨੀ ਨਹੀਂ ਕਰਦੀ। ਤੂੰ ਫਿਰ ਮੈਂ ਰੁਕ ਜਾ, ਫਿਰ ਮੈਂ ਤੈਨੂੰ ਹੁਣ ਫੜਕਾਉਣਾ ਹੀ, ਵੇਖੀ ਫਿਰ ਪੈ ਜਾ ਫਿਰ ਲੰਮੇ। ਬਸ ਇੰਨਾ ਡਰਾਵਾ ਹੋਵੇ ਨਾ, ਇੰਨੇ ਨਾਲ ਹੀ ਇਹ ਡਰ ਜਾਂਦੀ ਆ ਤੇ ਫਿਰ ਸ਼ੈਤਾਨੀ ਨਹੀਂ ਕਰਦੀ। ਮੈਂ ਤੂੰ ਫੇਰ ਬਹਿ ਜਾ ਇੱਥੇ ਬਸ ਮਾਨ ਨਾਲ ਢੋ ਲਾ ਕੇ। ਵੈਰੀ ਗੁੱਡ, ਧੀ ਬਹੁਤ ਸਿਆਣੀ ਹੈ, ਬਹੁਤ ਸਿਆਣੀ ਹੈ, ਮਾਸਾ ਨਹੀਂ ਸ਼ੈਤਾਨੀ ਕਰਦੀ, ਧੀ ਬੜੀ ਬੀਬੀ ਓ। ਤੂੰ ਢੋਲ ਲਾਡੀ ਨਹੀਂ ਕਰਨੀ, ਹੱਲੇ ਨਹੀਂ ਕਰਨੀ ਲਾਡੀ। ਲੰਮੇ ਪੈਂਦੀ ਕਿ ਮੈਂ ਫਿਰ ਕੁੱਟਣਾ ਹੀ ਤੈਨੂੰ, ਰੁਕ ਜਾ ਜਰਾ, ਬਸ ਇੱਥੇ ਬਹਿ ਜਾ। ਉਹ ਖੇਡਣ ਡਈ ਏ, ਖੇਡਣ ਡਈ ਏ ਤੁਹਾਡੇ ਨਾਲ। ਮੈਂ ਕਿਹਾ ਪਤਾ ਨਹੀਂ ਕਿੱਧਰ ਗਈ, ਤੁਹਾਡੇ ਨਾਲ ਖੇਡਣ ਡਈ ਏ।
ਨਹੀਂ ਨਹੀਂ, ਉਹ ਕੁੜੀਆਂ ਮੈਂ ਕਿਹਾ ਤੂੰ ਜਾ ਪੁੱਤ, ਕੋਈ ਗੱਲ ਨਹੀਂ।
ਅੱਛਾ ਅੱਛਾ ਅੱਛਾ,
ਆਈ ਉਹ ਲੈ
ਕਿੱਥੇ ਗਿਆ
ਵੇ ਕਹੀਏ ਆਉ ਗਾਉ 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 ਪੰਜਾਹ ਪੰਜਾਹ ਰੁਪਇਆ। ਕਿੱਥੇ ਗਿਆ? ਆ ਵੇਖ ਹੈ ਨਹੀਂ, ਹੈ ਨਹੀਂ, ਆ ਵੇਖ ਹੈ ਨਹੀਂ। ਉਹ ਦਾਦੂ ਲੈ ਗਏ। ਦਾਦੂ ਨੂੰ ਫੋਨ ਕਰਕੇ, ਦਾਦੂ ਬਾਪ ਮੇਰਾ ਬੈਲੂਨ।
ਕਿੱਥੇ?
ਇਹ? ਇੱਥੇ ਕਿਹੜੀ ਗੋਡੀ ਕਰਨ ਡਈ ਹੈਂ? ਹਾਂ, ਅੱਜ ਕੈਟਲ ਲੈ ਜੀ, ਜੇ ਰਹਿ ਗਈ ਤਾਂ ਤੇਰਾ ਨਾਲ ਆਉਣਾ ਕੋਈ, ਤੇਰੇ ਸਰਾਣੇ ਪਈ ਹੋਵੇ।
ਰਾਤ ਉਹਨਾਂ ਵੀ ਤੇ ਵੇਖਣਾ ਹੀ। ਪਿਆਜ਼ ਵੀ ਬਣਾ ਲੈ, ਭਾਬੀ ਦੀ ਬਣੀ
ਹਾਂ
ਹਾਂ।
ਹਾਂ, ਤਾਪੇ ਬਣ ਜਾਣੇ ਤਾਂ ਹੀ ਮੈਂ ਕਹਿਣਾ ਡਾਇਆ ਕਰੋ ਨਾਲ ਹੀ, ਵੀ ਚਲੋ ਸਮੂਥਨਿੰਗ ਕਰੋ ਤੁਸੀਂ ਵੀ।
ਮੈਂ ਆਪ ਕਹਿਣ ਡਈ, ਮੈਂ ਭਾਜੀ ਨੂੰ ਆਪ ਕਿਹਾ ਸੀ।
ਨਹੀਂ ਕਹਿਣ ਡਈ ਭਾਬੀ ਨੂੰ।
ਨਾ ਸਹੀ ਹੈ, ਸਹੀ ਹੈ। ਹੁਣ ਕੁਛ ਨਹੀਂ ਹੈਗਾ ਭਾਜੀ।
ਉਹ ਵੇਖਣ ਡਿਆ ਯਾਰ, ਹੁਣ ਭੁੱਖ ਬੜੀ ਲੱਗੀ ਹੁਣ ਕੰਮ ਕਰ ਕਰ ਕੇ।
ਹਾਂ, ਹਾਂਜੀ, ਅੱਜ ਤੇ ਅੱਜ ਅੱਜ ਚੰਗਾ ਤੁਹਾਡਾ ਵੀ ਸਮਗਰੀ ਖਾਣ ਨੂੰ ਦਿਲ ਕਰਦਾ, ਐ ਲੱਗਣੇ ਤੇ ਪਾਪੜ ਖਾਦਾ ਹੁੰਦਾ।
ਸਹੀ ਗੱਲ ਆ, ਅੱਜ ਮੇਰਾ ਮਨ ਮੁਕਾ
ਅੱਜ ਬੜਾ ਜੀ ਕਰਨ ਡਿਆ।
ਲੈ ਕੇ ਆਏ ਆਪਾਂ।
ਨਹੀਂ, ਲੈ ਕੇ ਆਏ ਆ ਕੋਈ ਨਾ ਕੋਈ। ਹਾਂ ਹਾਂ ਹਾਂ।
ਚਾਹ ਖਰੇ ਆਪਾਂ ਦੂਜੀ ਕਿ ਤੀਜੀ ਵਾਰੀ ਪੀ ਲਾਂਗੇ ਫੇਰ।
ਹੂੰ।
ਉਹ ਕੈਟੀ ਆ ਗਈ, ਉਹ ਮਗਰ ਮਗਰ ਕੈਟੀ ਆ ਗਈ, ਕੈਟੀ।
ਕੈਟੀ ਆ ਗਈ, ਕੈਟੀ ਆ ਗਈ। ਸਤਿ ਸ਼੍ਰੀ ਅਕਾਲ ਮੰਮਾ।
ਓਏ, ਉਹਨੇ ਤੂੰ ਤੇ ਲੱਭ ਲਿਆ ਈ, ਇਹ ਲੱਡੂ ਨੂੰ ਲੱਭ ਲੈਂਦਾ ਈ, ਇਹ ਜਾਣਾ ਜਾਂ ਮੈਨੂੰ ਲੱਭਣ ਡਿਆ ਸੀ।
ਉਹ ਇੱਕ ਬੂਟ ਲਾ ਲੈਂਦੀ ਗੱਡੀ
ਇੱਕ ਬੂਟ ਲਾ ਲੈਂਦੇ, ਇੱਕ ਬੂਟ ਨੂੰ ਪਤਾ ਨਹੀਂ ਕਿਹੜਾ ਇਹਨੂੰ ਮਜ਼ਾ ਆਉਂਦਾ ਜੀ।
ਤੂੰ ਮੈਨੂੰ ਲੱਭ ਹੀ ਲੈਂਦਾ ਸੀ ਓਏ, ਤੂੰ ਮੈਨੂੰ ਲੱਭਣ ਡਿਆ ਸੀ।
ਇੱਕ ਬੂਟ ਲਾ ਲੈਂਦੇ ਆ।
ਅੱਛਾ, ਹੁਣ ਭਾਰੀ ਕਰਦੇ ਫਿਰ, ਇੱਕ ਭਾਰੀ ਕਰਦੇ, ਬੱਚਾ ਹੀ ਪਾ ਲਓ, ਇੱਕ ਬੱਚਾ ਹੀ ਪਾ ਲਓ।
ਦੁਕਾਨ ਦੇ ਸਾਹਮਣੇ ਇੱਥੇ ਲੈ ਕੇ ਜਾਣਾ।
ਹੈਂ?
ਮੈਂ ਚੱਲਿਆ ਜੀ ਅੰਮ੍ਰਿਤਸਰ, ਉਹ ਆਪਣਾ ਭਾਈ ਦੇ ਨਾਲ ਸਮਾਨ ਲੈਣ ਵਾਸਤੇ, ਠੀਕ ਹੈ।
ਤੇ ਕਦੋਂ ਆਉਣਾ?
ਆ ਜਾਵਾਂਗੇ ਕੋਈ ਦੋ ਘੰਟੇ ਤੱਕ, ਦੋ ਢਾਈ ਘੰਟੇ ਤੇ ਲੱਗਣੇ ਹੁਣ, ਘੰਟਾ ਜਾਣ ਘੰਟਾ ਆਉਣ ਤੇ ਅੱਧਾ ਘੰਟਾ ਉੱਥੇ। ਟਿਊਬਾਂ ਜਿਹੀਆਂ ਫੜ ਕੇ ਲਿਆਉਣੀਆਂ ਬਸ, ਰੋਟੀ ਖਾ ਲੈਣੀ। ਹਾਂ, ਆਣ ਕੇ ਖਾ ਲੈਣੀ।
ਇੱਕ ਮਿੰਟ ਹੌਸਲਾ ਕਰ, ਗੱਲ ਸੁਣ।
ਹਾਂਜੀ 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 ਜੀ। ਹੁਣ ਮੈਂ ਤੇ ਭਾਜੀ ਆਏ ਆ, ਥੋੜਾ ਕੰਮ ਸੀਗਾ ਸਾਨੂੰ ਅੰਮ੍ਰਿਤਸਰ ਤੇ ਥੋੜਾ ਸਮਾਨ ਲੈਣ ਵਾਸਤੇ ਆਏ ਆ। ਤੇ ਟਾਈਮ ਫਿਲਹਾਲ ਦਸ ਵੱਜ ਗਏ ਨੇ ਤੇ ਵਲੌਗ ਘਰੋਂ ਤੁਰਨ ਲੱਗਾ, ਸ਼ੂਟ ਨਹੀਂ ਕੀਤਾ। ਇੱਥੇ ਆਣ ਕੇ ਚੇਤਾ ਆਇਆ, ਮੈਂ ਕਿਹਾ ਭਾਜੀ ਵਲੌਗ ਹੀ ਸ਼ੂਟ ਕਰਨੇ। ਭਾਜੀ ਕਹਿੰਦੇ ਉਹ ਤੇਰਾ ਕੰਮ ਆ, ਮੇਰਾ ਥੋੜੀ ਕੰਮ ਆ, ਸਾਡਾ ਤਾਂ ਕੰਮ ਆ ਸਮੂਥ ਨਹੀਂ ਕਰਨਾ ਹੈਂ। ਉਹ ਭਾਜੀ ਆਪਣਾ ਕੰਮ ਕਰੀ ਚੱਲਦੇ ਆ।
ਬਾਕੀ ਸਾਰੇ ਕੰਮ ਤੁਹਾਡੇ।
ਤੇ ਆਹ ਤੁਸੀਂ ਦੱਸੋ ਭਲਾ ਕਿਹੜਾ ਏਰੀਆ ਵਾ? ਇੱਥੇ ਵੋਲਵੋ ਬੱਸਾਂ ਲੱਗੀਆਂ ਨੇ, ਠੀਕ ਆ। ਇਹ ਪਤਾ ਕਿਹੜਾ ਏਰੀਆ ਵਾ? ਇਹ ਏਰੀਆ ਹੈਗਾ ਜੇ ਬੱਬੀ ਫਿਸ਼ ਕਾਰਨਰ ਚਿਕਨ। ਇੱਥੇ ਵੇਚਦਾ ਨੀ ਬੰਦਾ ਨੁੱਕਰ ਦੇ ਉੱਤੇ ਇੱਕ, ਭਾਜੀ ਬੜਾ ਮਸ਼ਹੂਰ ਹੈ ਬੰਦਾ ਉਹ, ਬੱਬੀ ਫਿਸ਼ ਕਾਰਨਰ ਚਿਕਨ ਆਹ ਨੁੱਕਰ ਤੇ।
ਬੱਬੀ ਫਿਸ਼।
ਆਹੋ, ਸਰਦਾਰ ਜਿਹਾ ਵਾ, ਵੀਡੀਓ ਬੜੀਆਂ ਹੁੰਦੀਆਂ, ਬੜੀ ਚਿਕਨ ਚੁਕਨ ਜਿਹਾ ਬੜਾ ਬਣਾਉਂਦਾ ਆ।
ਉਹ ਠੀਕ ਹੈ, ਠੀਕ ਹੈ, ਹਾਂ ਹਾਂ, ਲੱਗ ਗਿਆ, ਲੱਗ ਗਿਆ ਪਤਾ।
ਕਦੀ ਕੋਈ ਕਹੀ ਕਹਿੰਦਾ ਵਾ ਸ਼ਰਾਬੀ ਮਟਨ, ਕਦੀ ਉਹ ਕਦੀ ਉਹ ਬਟੇਰੇ ਬਣਾਉਂਦਾ, ਬੜੀ ਐਂਡ ਕਰਾਉਂਦਾ ਨੀ, ਉਹਦੀ ਗੱਲ ਹੋਣ ਡਈ ਹੈਗੇ।
ਹਾਂ ਹਾਂ, ਲੱਗ ਗਿਆ ਪਤਾ।
ਆਹ ਹੈ ਕਿ ਨਹੀਂ ਖਤਰੇ ਵਾਲਾ ਕੰਮ? ਲੈ ਗਿਆ ਕੱਢ ਕੇ ਉਹਦਾ ਹੈ। ਭਜਾਈ ਵੇਖਦਾ ਜਾਣ ਡਿਆ ਭਰਾ, ਕਿੰਨੀ ਹਨੇਰੀ ਲਿਆਉਣ ਡਿਆ ਈ ਉਹ ਵੀ। ਤੇ ਆਹ ਟਰੱਕ ਵੀ ਟੇਢਾ ਹੀ ਹੋਇਆ ਸੀ, ਇਥੋਂ ਇਥੋਂ ਕੱਢਦਾ ਮਿੰਟੋ ਮਿੰਟ।
ਇਹ ਟੇਢਾ ਹੋਇਆ ਤਾਂ ਇਹਨੂੰ ਮੈਂ ਗੱਡੀ ਦੇ ਲਾਗੋਂ ਹੁਣ ਕੱਢਣ ਡਿਆ, ਇਹਦੇ ਲਾਗੋਂ ਨੱਪ ਕੇ ਕੱਢਣੀ ਪੈਣੀ ਗੱਡੀ ਸਪੀਡ।
ਆਹੋ ਕੱਢ ਦੋ ਮੈਂ ਇਹ ਰੱਬ ਰੱਬ ਕਰਗਾ। ਇਹ ਵਾਹ ਪੁਰਾਣਾ ਹੀ ਲੱਗਣ ਡਿਆ ਈ, ਹੈ ਹੀ ਪੁਰਾਣਾ ਵਾ।
ਲੱਦੇ ਬੜੇ ਹੁੰਦੇ ਇਹਨਾਂ ਨੇ।
ਲੈ ਵੀ ਪਹੁੰਚ ਗਏ ਆ, ਆਪਣੀ ਰਾਣੀ ਆ ਲੱਗੀ ਆ। ਹਾਂ, ਠੀਕ ਦੀ ਹੋਣੀ ਆ ਸੰਦੀਪ ਵੀ। ਲੈ ਵੀ ਹੁਣ ਪਤਾ ਨੀ ਸੌਂ ਗਏ ਹੋਣੇ ਫਿਰ। ਸੰਦੀਪ ਹਾਂ, ਜਾਗਣ ਦੀ ਜਾਗਣ ਦੀ। ਨਿੰਨੀ ਆਈ ਆ।
ਹੂੰ।
ਉਹ ਹਰਗੁਣ, ਮੈਂ ਕਿਹਾ ਉਹ ਨਾ ਉੱਠ ਜੇ ਕਦੇ, ਮੈਂ ਤਾਈਓ ਫਿਰ ਮੈਂ ਮੁੜ ਕੇ ਬੋਲਿਆ ਨੀ।
ਆਹੋ।
ਆ ਹੀ ਗਏ ਟਾਈਮ ਨਾਲ, ਜਾਣ ਆਉਣ ਕੀਤਾ ਗੁਰੂ ਅਸੀਂ। ਮੈਨੇਜਰ ਮਿਲਿਆ।
ਅੱਠ ਵਜੇ ਦੇ
ਮਜੇ ਮਜੇ ਗਏ, ਪਰ ਭਜਾਇਆ ਭਜਾਈ ਨਹੀਂ ਭਾਜੀ ਨੇ ਮਾਸਾ ਵੀ ਗੱਡੀ।
ਤੁਹਾਨੂੰ ਦੱਸ ਦਿੰਦੇ ਹਾਂ ਵੀ ਸਾਡੀ ਸਲੂਨ 'ਤੇ ਪਹਿਲੇ ਦਿਨ ਕਿੰਨੀ ਇਨਕਮ ਹੋਈ ਸੀਗੀ, ਪਹਿਲੇ ਦਿਨ ਕਿੰਨੇ ਪੈਸੇ ਕਮਾਏ ਸੀਗੇ ਆਪਾਂ। ਅਤੇ ਪਹਿਲੇ ਦਿਨ ਥੋੜ੍ਹੇ ਕਮਾਏ ਸੀਗੇ, ਤੁਹਾਨੂੰ ਪਤਾ ਨਵਾਂ ਨਵਾਂ ਕੰਮ ਹੁੰਦਾ ਆ। ਪਹਿਲੇ ਦਿਨ ਸੇਲ ਕੀਤੀ ਸੀਗੀ ਆਪਾਂ ਦੋ ਹਜ਼ਾਰ ਰੁਪਈਏ ਦੀ। ਇੰਨਾ ਬੜਾ ਵੀ ਤੁਰ ਪਿਆ ਸੀ ਉੱਦਣ, ਪਤਾ ਨਹੀਂ ਦੋ ਕੁ ਤਿੰਨ ਗਾਹਕ ਆਏ ਸੀਗੇ ਬਸ, ਦੋ ਤਿੰਨ ਕਸਟਮਰ ਆਏ ਸੀ ਬਸ। ਉਸ ਤੋਂ ਬਾਅਦ ਅਗਲੇ ਦਿਨ ਫਿਰ ਵਧਿਆ, ਉਦੋਂ ਅਗਲੇ ਦਿਨ ਵਧਿਆ, ਹੁਣ ਥੋੜ੍ਹਾ ਠੀਕ ਹੈ, ਹੁਣ ਮਤਲਬ ਫਸਟ ਕਲਾਸ ਕੰਮ ਠੀਕ ਹੈ, ਚੱਲੀ ਜਾਂਦਾ ਮਹਾਰਾਜ ਦੀ ਕਿਰਪਾ ਨਾਲ।
ਨਹੀਂ, ਜਿਹੜੇ ਦੂਸਰੇ ਵਾਲੇ ਅੰਦਰ ਪਏ ਆ ਉਹ
ਦੂਜੇ ਜਿਹੜੇ ਲੈ ਦਿਖਾ ਸਹੀ।
ਦਿਖਾ ਤੇ ਸਹੀ।
ਠੀਕ ਆ ਜੀ। ਉਹ ਬੜੇ ਸੋਹਣੇ ਹੀ ਹੋਏ ਤੇਰਾ ਭਲਾ। ਉਹ ਇੱਕੋ ਜੇ ਇਹ ਭਾਲੂ ਕਿੱਧਰ ਨੂੰ ਪਾਈਦਾ ਓਏ? ਕਿੱਧਰ ਨੂੰ ਓਏ? ਇੱਧਰ ਪਾ ਲਓ ਜੀ। ਅੱਛਾ, ਏਦਾਂ ਪਾ ਦੋਗੇ? ਚੱਲ ਠੀਕ ਹੈ। ਬੜੇ ਸੋਹਣੇ ਹੀ ਹੋ ਕਾਕੇ ਦੇ। ਇਹਦੇ ਫਿਰ ਨੌ ਮੁੱਕੀਆਂ, ਨੌ ਮੁੱਕੀਆਂ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ।
ਆਪਣੇ ਸੂਟੂ ਵੀ ਵਿਖਾ ਦੇ, ਛੂਟੂ।
ਉਹ ਸੂਟ ਵੀ ਆਂਦਾ ਫੇਰ ਬੜੀਆਂ ਕੁੱਟ ਪੈਣੀਆਂ ਈ ਓਏ।
ਆਪਣੇ ਛੂਟੂ ਆਈ ਆਈ ਤੇਰੇ ਛੂਟੂ।
ਉਹ ਉਹ ਬੜੀ ਸੋਹਣੀ ਪਜਾਮੀ ਓਏ, ਡਿਜ਼ਾਈਨ ਵੀ ਪਾਇਆ ਈ, ਬੜਾ ਟੋਰ ਕੱਢਿਆ ਈ। ਉਹ ਆਵੇ ਕੀ ਏ? ਆ ਭਾਲੂ ਬਣਿਆ ਈ ਓਏ ਤੇ ਆ ਭਾਲੂ ਬਣਿਆ ਈ। ਆ ਕੀ ਆ ਓਏ? ਉਹ ਆਵੇ ਓਏ, ਆਹ ਕਿੱਡਾ ਸੋਹਣਾ ਓਏ। ਆਵੇ ਆ ਕੀ ਲਿਖਿਆ ਈ? ਬਿਗ ਸਮਾਈਲ ਆਰ ਜੇ। ਇਹ ਵੀ ਬੜਾ ਸੋਹਣਾ ਕਲਰ ਹੀ ਓਏ, ਡਿਜ਼ਾਈਨ ਹੀ ਬੜਾ ਸੋਹਣਾ ਓਏ ਕਾਕੇ ਦਾ।
ਹੂੰ
ਉਹ ਉਹ
ਖਲਾਰੀ ਚ
ਉਹ ਕਾਕੇ ਦਾ ਇਹ ਵੀ ਬੜਾ ਸੋਹਣਾ ਹੀ ਓਏ। ਇਹ ਵੀ ਪਾ ਇਹ ਵੀ ਪਾਮੀ ਓ। ਅੱਛਾ, ਕੱਢ ਫਿਰ ਇੱਥੋਂ ਦੀ ਕੱਢੀ ਦਾ ਈ। ਉਹ ਬੜਾ ਸੋਹਣਾ ਹੀ ਕਲਰ ਓਏ, ਤੇਰਾ ਕਲਰ ਹੀ ਬੜੇ ਟੋਰੀ ਆ ਓਏ, ਬੜੇ ਟੋਰੀ ਓਏ। ਓਏ ਆ ਇਧਰੋਂ ਵੇਖ ਲੈਂਦੇ ਪਹਿਲਾਂ ਸਿੱਧਾ ਕਰਕੇ ਆ। ਓਏ ਆ ਵੇਖੋ ਕਿਆ ਬਾਤਾਂ ਈ। ਆ ਵੀ ਦਿਖਾ, ਆ ਵੀ ਬੜਾ ਸੋਹਣਾ ਈ ਓਏ। ਇੱਥੇ ਵੀ ਆ ਭਾਲੂ ਬਣਾਏ ਈ ਵਿੱਚ। ਆ ਆ ਕੀ ਆ ਆ ਦਿਖਾਇਆ ਨੀ ਜੋ ਆ ਕੋਟੀ ਆ ਫੁੱਲਾਂ ਵਾਲੀ।
ਕਹਿੰਦੀ ਭੱਜੋ। ਆ ਚੱਲ ਕੈਪ ਵੀ ਵਿਖਾ ਦੇ ਕਿ ਕੈਪ ਵੀ ਨਵੀਂ ਆ ਪਾਈ ਇਹਨੇ।
ਆ ਕੈਪ ਕਿੱਥੇ ਈ? ਆ ਕੈਪ ਵੀ ਆਹੋ ਆ ਭਾਲੂ ਬਣਿਆ। ਹੁਣ ਕਿੰਨੀਆਂ ਮੁੱਕੀਆਂ? ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ, ਇੰਨੀਆਂ ਕੀ ਬਣੀਆਂ? ਬਾਬੂ ਨੀ ਧਾਗਾ ਈ, ਧਾਗਾ ਈ। ਆਹੋ ਏ
ਚੱਲ ਜਾ ਹੁਣ ਦੀਦੀ ਨਾਲ ਖੇਡ ਲਾ।
ਬੜਾ ਸੋਹਣਾ ਟੋਲ।
ਹਰਗੁਣ, ਸ਼ੂਜ਼ ਦਿਖਾ।
ਕਿੱਥੇ ਤੇਰੇ ਸੋਹਣੇ ਸ਼ੂ ਸ਼ੂਜ਼ ਸੋਹਣੇ ਆ?
ਬੜੇ ਸੋਹਣੇ, ਬੜੇ ਸੋਹਣੇ।
ਸਲੀਪਰ ਵੀ ਵਿਖਾ ਦੇ, ਸਲੀਪਰ ਵੀ ਵਿਖਾ ਦੇ।
ਸੋਹਣਾ ਮੁਖੜਾ, ਬੜੇ ਸੋਹਣੇ ਹੋਏ। ਨਵੇਂ ਬੂਟ ਦੀਆਂ ਕਿੰਨੀਆਂ? ਨੌ ਮੁੱਕੀਆਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ।
ਇੱਕ ਉਹ ਮੈਨੂੰ ਮੈਟ ਦੇ ਦੇ।
ਕਿੱਦਾਂ ਬੈਠੀ ਆ ਮੈਡਮ ਬਣ ਕੇ।
ਫੋਟੋ।